ਦੋਸਤੋ, ਜਿਵੇਂ ਜਿਵੇਂ ਸਾਡੀ ਜ਼ਿੰਦਗੀ ਬਦਲਦੀ ਗਈ, ਜਿਵੇਂ ਜਿਵੇਂ ਟੈਕਨੋਲੋਜੀ ਬਦਲਦੀ ਗਈ, ਉਵੇਂ ਉਵੇਂ ਸਾਡੇ ਰਿਸ਼ਤਿਆਂ ਦੇ ਮਾਇਨੇ ਜਿਹੜੇ ਬਦਲਦੇ ਗਏ। ਸੋ ਅੱਜ ਗੱਲਬਾਤ ਕਰਾਂਗੇ ਰਿਸ਼ਤਿਆਂ ਦੇ ਉੱਪਰ। ਰਿਸ਼ਤਿਆਂ ਦੀਆਂ ਵੀ ਸ਼੍ਰੇਣੀਆਂ ਬਣ ਗਈਆਂ ਨੇ, ਕੈਟਾਗਰੀਜ਼ ਬਣ ਗਈਆਂ ਨੇ ਵੱਖ-ਵੱਖ। ਸੋ ਉਹਨਾਂ ਉੱਤੇ ਗੱਲਬਾਤ ਕਰਾਂਗੇ। ਥੋੜ੍ਹਾ ਜਿਹਾ ਅਤੀਤ ਯਾਨੀ ਕਿ ਪਾਸਟ ਵੱਲ, ਬੀਤੇ ਹੋਏ ਸਮੇਂ ਵੱਲ ਝਾਤੀ ਮਾਰਾਂਗੇ ਤੇ ਹੋ ਸਕਦਾ ਤੁਹਾਡੇ ਵਿੱਚੋਂ ਬਹੁਤ ਜਣਿਆਂ ਨੂੰ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋਣ ਜਾਂ ਸਾਡੀਆਂ ਕਈ ਗੱਲਾਂ ਨਾਲ ਤੁਸੀਂ ਹੋ ਸਕਦਾ ਕਿ ਸਹਿਮਤ ਵੀ ਹੋਵੋ। ਜੇ ਅਸਹਿਮਤ ਵੀ ਹੋਵੋਗੇ ਤਾਂ ਵੀ ਕਮੈਂਟ ਕਰਕੇ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਆ ਕਰੋ। ਇੱਕ ਦੋ ਅਪੀਲ ਬੇਨਤੀਆਂ ਸ਼ੁਰੂ ਦੇ ਵਿੱਚ ਕਰਨੀਆਂ ਬਣਦੀਆਂ ਨੇ ਕਿ ਵੀਡੀਓ ਦੇ ਵਿੱਚ ਗੱਲਬਾਤ ਕਰਦਿਆਂ ਕੋਈ ਗਲਤੀ ਹੋ ਸਕਦੀ ਹੈ ਤੇ ਉਹਦੇ ਲਈ ਹਮੇਸ਼ਾ ਅਸੀਂ ਸ਼ੁਰੂਆਤ ਦੇ ਵਿੱਚ ਵੀ ਖਿਮਾ ਮੰਗਦੇ ਹਾਂ ਤੇ ਅਖੀਰ ਦੇ ਵਿੱਚ ਵੀ ਖਿਮਾ ਮੰਗਦੇ ਹਾਂ। ਆਪੋ ਆਪਣੀ ਟਿੱਪਣੀਆਂ, ਆਪੋ ਆਪਣੇ ਵਿਚਾਰ ਜਿਹੜੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰੱਖਿਆ ਕਰੋ। ਪਰ ਕਈ ਵੀਰ ਭਰਾ ਜਿਹੜੇ ਸ਼ਬਦਾਂ ਦੀ ਮਰਿਆਦਾ ਭੁੱਲ ਜਾਂਦੇ ਨੇ ਤੇ ਉਹ ਇਹ ਗੱਲ ਵੀ ਭੁੱਲ ਜਾਂਦੇ ਨੇ, ਇਸ ਗੱਲ ਤੋਂ ਅਣਜਾਣ ਹੁੰਦੇ ਨੇ ਕਿ ਉਹਨਾਂ ਦਾ ਕਮੈਂਟ, ਉਹਨਾਂ ਦੀ ਆਈਡੀ ਤੋਂ ਜਦੋਂ ਉਹ ਕਮੈਂਟ ਕਰਦੇ ਨੇ ਤਾਂ ਕੋਈ ਨਾ ਕੋਈ ਉਹ ਕਮੈਂਟ ਪੜ੍ਹਦਾ ਜ਼ਰੂਰ ਹੈ, ਉਹਨਾਂ ਦਾ ਰਿਸ਼ਤੇਦਾਰ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਨਾਲ ਜੁੜੇ ਹੋਏ ਸਾਰੇ ਲੋਕ ਸੋਸ਼ਲ ਮੀਡੀਆ ਤੇ। ਸੋ ਗੁਰੇਜ਼ ਕਰਿਆ ਕਰੋ ਮਾੜੀ ਤੇ ਭੱਦੀ ਸ਼ਬਦਾਵਲੀ ਵਰਤਣ ਤੋਂ, ਤੇ ਜੇਕਰ ਭੱਦੇ ਕਮੈਂਟ ਕਰਨੇ ਹੀ ਨੇ ਤਾਂ ਕੋਈ ਧਾਰਮਿਕ ਤਸਵੀਰ ਜਿਹੜੀ ਪ੍ਰੋਫਾਈਲ ਫੋਟੋ ਤੇ ਨਾ ਲਾਇਆ ਕਰੋ। ਦੂਸਰੀ ਬੇਨਤੀ ਕਿ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰਕੇ ਤੁਸੀਂ ਫੇਸਬੁੱਕ ਤੇ ਯੂਟਿਊਬ ਦੇ ਰਾਹੀਂ ਸਾਡੇ ਇਸ ਡਿਜੀਟਲ ਪਰਿਵਾਰ ਦਾ ਹਿੱਸਾ ਬਣ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ ਤੇ ਤੁਹਾਡੇ ਵਿਚਾਰ ਜਿਹੜੇ ਸਾਡੇ ਲਈ ਬੜੇ ਅਨਮੋਲ ਹੁੰਦੇ ਨੇ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਕਿ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਉਹਨਾਂ ਕਮੈਂਟਾਂ ਤੇ ਰਿਪਲਾਈ ਵੀ ਦਈਏ, ਇਹ ਵੀ ਸਾਡੀ ਕੋਸ਼ਿਸ਼ ਰਹਿੰਦੀ ਹੈ। ਸੋ ਵੀਡੀਓ ਅਸੀਂ ਕਰਦੇ ਹਾਂ ਦੋਸਤੋ ਸ਼ੁਰੂ ਕਿ ਜਿਵੇਂ ਜਿਵੇਂ ਜ਼ਿੰਦਗੀ 'ਚ, ਜਿਵੇਂ ਅਸੀਂ ਸ਼ੁਰੂਆਤ 'ਚ ਗੱਲ ਕੀਤੀ ਕਿ ਚੇਂਜਿਸ ਆਈਆਂ ਸਾਡੇ ਰਹਿਣ ਸਹਿਣ ਦੇ ਵਿੱਚ, ਪਹਿਰਾਵੇ ਦੇ ਵਿੱਚ, ਟੈਕਨੋਲੋਜੀ ਦੇ ਵਿੱਚ, ਰਿਸ਼ਤੇ ਵੀ ਜਿਹੜੇ ਉਹਨਾਂ ਦੇ ਮਾਇਨੇ ਬਦਲ ਗਏ, ਬਦਲਦੇ ਗਏ, ਉਹਨਾਂ ਦੀਆਂ ਸ਼੍ਰੇਣੀਆਂ ਬਣ ਗਈਆਂ। ਹੁਣ ਕਿਹੜੀਆਂ ਕਿਹੜੀਆਂ ਸ਼੍ਰੇਣੀਆਂ ਬਣ ਗਈਆਂ, ਵੀਡੀਓ ਪੂਰੀ ਜ਼ਰੂਰ ਦੇਖਿਓ, ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਪਹਿਲਾਂ ਰਿਸ਼ਤੇ ਜਿਹੜੇ ਹੁੰਦੇ ਆ ਉਹ ਹੁੰਦੇ ਆ ਸਾਡੇ ਪਰਿਵਾਰਕ ਰਿਸ਼ਤੇ, ਯਾਨੀ ਕਿ ਸਾਡੇ ਨੇੜੇ ਦੇ ਖੂਨ ਦੇ ਰਿਸ਼ਤੇ ਜਾਂ ਸਾਡੀਆਂ ਰਿਸ਼ਤੇਦਾਰੀਆਂ, ਇਹ ਹੋ ਗਏ ਪਰਿਵਾਰਕ ਰਿਸ਼ਤੇ। ਉਸ ਤੋਂ ਬਾਅਦ ਦੋਸਤੋ ਰਿਸ਼ਤੇ ਸਾਡੇ ਹੁਣ ਬਣ ਜਾਂਦੇ ਆ ਜਦੋਂ ਅਸੀਂ ਕੰਮ ਕਾਰੋਬਾਰ ਕਰਦੇ ਹਾਂ, ਹੋ ਗਏ ਵਪਾਰਕ ਰਿਸ਼ਤੇ। ਸਾਡੇ ਜਿਹੜੇ ਬਿਜ਼ਨਸਮੈਨ ਵੱਖਰੇ ਵੱਖਰੇ ਆ ਵਪਾਰ ਦੇ ਖੇਤਰ 'ਚ, ਉਹਨਾਂ ਨਾਲ ਸਾਡੇ ਜਿਹੜੇ ਰਿਸ਼ਤੇ ਆ ਉਹ ਰਿਸ਼ਤੇ ਅਲੱਗ ਹੁੰਦੇ, ਸਾਡੇ ਵਪਾਰਕ ਰਿਸ਼ਤੇ ਕੰਮਕਾਰ ਕਾਰੋਬਾਰ ਨਾਲ ਸੰਬੰਧਿਤ ਮੁਤੱਲਕ। ਤੀਸਰੇ ਰਿਸ਼ਤੇ ਹੁੰਦੇ ਆ ਸਾਡੇ ਸਮਾਜਿਕ ਰਿਸ਼ਤੇ। ਸਮਾਜਿਕ ਰਿਸ਼ਤੇ ਸਾਡੇ ਦੋਸਤ, ਮਿੱਤਰ, ਸਾਡੇ ਆੜੀ, ਸਾਡੇ ਆਂਢੀ ਗੁਆਂਢੀ ਹੋ ਸਕਦੇ ਆ ਜਾਂ ਸਾਡੇ ਦੋਸਤ ਦੇ ਅੱਗੇ ਦੋਸਤ ਹੋ ਸਕਦੇ ਆ, ਸਾਡੇ ਦੋਸਤ ਦੇ ਅੱਗੇ ਰਿਸ਼ਤੇਦਾਰ ਹੋ ਸਕਦੇ ਆ, ਉਹ ਹੋ ਗਏ ਸਾਡੇ ਸਮਾਜਿਕ ਰਿਸ਼ਤੇ। ਇਸ ਤੋਂ ਬਾਅਦ ਜਿਹੜੇ ਦੋਸਤੋ ਰਿਸ਼ਤੇ ਆਉਂਦੇ ਆ, ਸਭ ਤੋਂ ਇੰਪੋਰਟੈਂਟ ਤੇ ਅਹਿਮ ਜਿਹੜਾ ਰਿਸ਼ਤੇ ਨੇ ਉਹ ਹੈਗੇ ਆ ਰੂਹਾਨੀ ਰਿਸ਼ਤੇ, ਰੂਹਾਨੀ ਰਿਸ਼ਤਾ। ਸੋ ਇਹ ਚਾਰ ਤਰ੍ਹਾਂ ਦੀਆਂ ਸ਼੍ਰੇਣੀਆਂ ਦੇ ਵਿੱਚ ਅਸੀਂ ਵੰਡਿਆ ਤੇ ਉਹਦੇ ਬਾਰੇ ਗੱਲਬਾਤ ਕਰਾਂਗੇ। ਵੰਡਿਆ ਕੀ, ਕਹਿ ਲਿਆ ਜਾਵੇ ਕਿ ਅਸਲ ਦੇ ਵਿੱਚ ਚਾਰ ਸ਼੍ਰੇਣੀਆਂ ਹੀ ਬਣ ਚੁੱਕੀਆਂ ਨੇ ਅੱਜ ਦੇ ਸਮੇਂ ਦੇ ਵਿੱਚ ਰਿਸ਼ਤਿਆਂ ਦੇ ਵਿੱਚ। ਸੋ ਬਹੁਤੀ ਲੰਬੀ ਵੀਡੀਓ ਨਹੀਂ ਕਰਾਂਗੇ, ਕੋਸ਼ਿਸ਼ ਕਰਾਂਗੇ ਅਸੀਂ 6-8 ਮਿੰਟ ਦੇ ਵਿੱਚ ਗੱਲ ਨੂੰ ਨਿਬੇੜੀਏ ਤੇ ਕਮੈਂਟ ਤੁਸੀਂ ਕਰਕੇ ਆਪੋ ਆਪਣੀ ਰਾਏ ਜਿਹੜੀ ਜ਼ਰੂਰ ਸਾਨੂੰ ਭੇਜਣਾ। ਦੋਸਤੋ, ਪਹਿਲਾਂ ਸਾਡੇ ਜਿਹੜੇ ਪਰਿਵਾਰਕ ਰਿਸ਼ਤਿਆਂ ਦੀ ਗੱਲਬਾਤ ਕਰਦੇ ਹਾਂ। ਇੱਕ ਸਮਾਂ ਸੀ ਅਤੀਤ ਦੇ ਵਿੱਚ ਕਿ ਸਾਡੇ ਪਰਿਵਾਰਕ ਰਿਸ਼ਤੇ ਸਭ ਤੋਂ ਅਹਿਮ ਸਮਝੇ ਜਾਂਦੇ ਸੀਗੇ ਤੇ ਕਿਹਾ ਜਾਂਦਾ ਸੀਗਾ ਪੁੱਤਰਾ ਜਾਂ ਧੀਏ ਕਰਕੇ ਸੰਬੋਧਨ ਕਰਕੇ ਕਿਹਾ ਜਾਂਦਾ ਸੀਗਾ ਕਿ ਪੁੱਤਰਾ ਘਰਦਿਆਂ ਨੂੰ ਸਮਾਂ ਦਿਆ ਕਰੋ, ਰਿਸ਼ਤੇਦਾਰਾਂ ਨੂੰ ਸਮਾਂ ਦਿਆ ਕਰੋ, ਬਾਹਰੋਂ ਕਿਸੇ ਨੇ ਕੰਮ ਨਹੀਂ ਆਉਣਾ ਤੁਹਾਡੇ, ਦੁਨੀਆ 'ਚੋਂ ਕਿਸੇ ਨੇ ਕੰਮ ਨਹੀਂ ਆਉਣਾ, ਦੁਨੀਆ ਮਤਲਬ ਦੀ ਹੁੰਦੀ ਹੈ।
ਸਮਾਂ ਬੀਤਿਆ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਆ ਕੰਮ ਕਾਰੋਬਾਰ ਜਿਹੜਾ ਕਰਦੇ ਰਹੇ। ਵਪਾਰਕ ਰਿਸ਼ਤੇ ਪਹਿਲਾਂ ਵੀ ਹੁੰਦੇ ਸੀ, ਅੱਜ ਵੀ ਹੁੰਦੇ, ਉਹਦੇ ਤੇ ਬਹੁਤੀ ਗੱਲਬਾਤ ਨਹੀਂ ਕਰਾਂਗੇ ਅਸੀਂ। ਅਸੀਂ ਵਪਾਰਕ ਰਿਸ਼ਤੇ, ਇਹ ਪਰਿਵਾਰਕ ਰਿਸ਼ਤੇ ਹੋ ਗਏ, ਵਪਾਰਕ ਰਿਸ਼ਤਿਆਂ ਤੇ ਅਸੀਂ ਬਹੁਤੀ ਗੱਲ ਨਹੀਂ ਕਰਨੀ, ਕਿਉਂਕਿ ਵਪਾਰ ਕਰਨਾ ਤੇ ਵਪਾਰਕ ਰਿਸ਼ਤੇ ਬਣਨੇ ਸੁਭਾਵਿਕ ਆ, ਉਹ 'ਚ ਚੰਗੇ ਵੀ ਹੋ ਸਕਦੇ ਆ, ਮਾੜੇ ਵੀ ਹੋ ਸਕਦੇ ਆ। ਇਸ ਤੋਂ ਬਾਅਦ ਸਮਾਜਿਕ ਰਿਸ਼ਤੇ। ਸਮਾਜਿਕ ਰਿਸ਼ਤੇ ਸਾਡੀ ਯਾਰੀ ਦੋਸਤੀ ਜਾਂ ਸਾਡੇ ਯਾਰੀ ਦੋਸਤੀ ਦੇ ਵਿੱਚ ਅੱਗੇ ਉਹਨਾਂ ਦੇ ਕੋਈ ਰਿਸ਼ਤੇਦਾਰ, ਉਹਨਾਂ ਦੇ ਦੋਸਤ, ਇਸ ਤਰ੍ਹਾਂ ਨੈਟਵਰਕ ਬਣਦਾ ਜਾਂਦਾ, ਚੇਨ ਬਣਦੀ ਰਹਿੰਦੀ ਆ। ਸਾਡੇ ਜਿਹੜੇ ਇਹ ਹੋ ਗਏ ਸਮਾਜਿਕ ਰਿਸ਼ਤੇ, ਜਿਹਦੇ ਵਿੱਚ ਦੋਸਤ ਵੀ ਹੋ ਸਕਦੇ ਆ, ਰਿਸ਼ਤੇਦਾਰ ਵੀ ਹੋ ਸਕਦੇ ਆ, ਆਂਢ ਗੁਆਂਢ ਕੋਈ ਵੀ ਹੋ ਸਕਦਾ। ਤੇ ਅਖੀਰ ਦੇ ਵਿੱਚ ਚੌਥੇ ਨੰਬਰ ਤੇ, ਜਿਵੇਂ ਮੈਂ ਕਿਹਾ ਸੀ, ਸਭ ਤੋਂ ਅਹਿਮ ਜਿਹੜਾ ਆ ਉਹ ਹੈਗੇ ਰੂਹਾਨੀ ਰਿਸ਼ਤੇ। ਇਹ ਰਿਸ਼ਤੇ ਬਹੁਤ ਇੰਪੋਰਟੈਂਟ ਹੁੰਦੇ ਨੇ, ਸਾਰਿਆਂ ਦੇ ਹੁੰਦੇ ਨੇ ਰੂਹਾਨੀ ਰਿਸ਼ਤੇ। ਤੇ ਰੂਹਾਨੀ ਰਿਸ਼ਤੇ ਨੂੰ ਜਾਂ ਰਿਸ਼ਤਿਆਂ ਨੂੰ ਬਹੁਤੀ ਤਰ ਜਿਹੜਾ ਆ ਇਹਨੂੰ ਸਿਰਫ ਇਸ਼ਕ ਮੁਹੱਬਤ ਤੱਕ ਜਿਹੜਾ ਸੀਮਤ ਸਮਝਿਆ ਜਾਂਦਾ, ਜਿਹੜੇ ਲੋਕ ਸਾਹਿਤ ਨਾਲ ਨਹੀਂ ਜੁੜੇ ਜਾਂ ਸਾਹਿਤ ਬਾਰੇ ਘੱਟ ਜਿਹੜਾ ਪੜ੍ਹਦੇ ਨੇ ਜਾਂ ਬਹੁਤਾ ਨਹੀਂ ਸਾਹਿਤ ਦੇ ਨੇੜੇ, ਰੁਝੇਵੇਂ ਹੁੰਦੇ ਜ਼ਿੰਦਗੀ 'ਚ, ਬਿਜ਼ੀ ਹੁੰਦੇ ਆ। ਪਰ ਰੂਹਾਨੀ ਰਿਸ਼ਤੇ ਸਾਡਾ ਦੋਸਤ ਵੀ ਹੋ ਸਕਦਾ, ਸਾਡੇ ਦੋਸਤ ਦਾ ਅੱਗੇ ਦੋਸਤ ਹੋ ਸਕਦਾ। ਮੇਰਾ ਇਹ ਵਾਲਾ ਜਿਹੜਾ ਦੋਸਤ ਆ ਕੋਈ ਵੀ ABC, ਇਹਦੇ ਨਾਲ ਮੇਰੇ ਓਨੇ ਚੰਗੇ ਰਿਸ਼ਤੇ ਨਾ ਹੋਣ ਤੇ ਅਗਾਂਹ ਜਿਹੜਾ ਦੋਸਤ ਆ ਮੇਰਾ ਦੋਸਤ ਕੱਲ੍ਹ ਨੂੰ ਬਣੇ ਤੇ ਮੇਰਾ ਹੋ ਸਕਦਾ ਉਹਦੇ ਨਾਲ ਬਹੁਤ ਚੰਗੀ ਨਿਭ ਜਾਵੇ। ਸੋ ਇਹ ਹੋਏ ਰੂਹਾਨੀ ਰਿਸ਼ਤੇ। ਔਰ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਕਿਹਾ ਜਾਂਦਾ ਸੀਗਾ ਕਿ ਬਾਹਰਲੇ ਕਿਸੇ ਨੇ ਕੰਮ ਨਹੀਂ ਆਉਣਾ, ਪਰ ਇਹ ਅਤੀਤ ਦੀਆਂ ਗੱਲਾਂ ਰਹਿ ਗਈਆਂ। ਅੱਜ ਕੱਲ੍ਹ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਅਸੀਂ ਦੇਖਦੇ, ਤੁਹਾਡੇ ਆਲੇ ਦੁਆਲੇ ਵੀ ਹੋ ਸਕਦਾ, ਤੁਹਾਡੇ ਵਿੱਚੋਂ ਵੀ ਬਹੁਤ ਜਣਿਆਂ ਦਾ ਤਜਰਬਾ ਹੋਣਾ, ਤੁਹਾਡੇ ਵਿੱਚੋਂ ਬਹੁਤ ਜਣਿਆਂ ਦਾ ਇਹ ਤਜਰਬਾ ਹੋ ਸਕਦਾ ਜਾਂ ਕਦੇ ਹੋਇਆ ਹੋਣਾ ਕਿ ਪਰਿਵਾਰਕ ਰਿਸ਼ਤੇ ਆ ਜਿਹੜੇ, ਰਿਸ਼ਤੇਦਾਰੀਆਂ ਵਾਲੇ ਰਿਸ਼ਤੇ ਆ, ਉਹ ਬਹੁਤਾ ਕੰਮ ਜਾਂ ਤਾਂ ਆਏ ਨਹੀਂ ਜਾਂ ਕੋਰਾ ਹੀ ਕੰਮ ਨਹੀਂ ਆਏ ਔਖੇ ਵੇਲੇ। ਕਿਉਂਕਿ ਕਿਹਾ ਜਾਂਦਾ ਨਾ ਕਿ ਹੱਸਦਿਆਂ ਨਾਲ ਸਾਰੇ ਹੱਸਦੇ ਆ, ਨੱਚਦਿਆਂ ਨਾਲ ਸਾਰੇ ਨੱਚਦੇ ਆ, ਰੋਂਦਿਆਂ ਨਾਲ ਰੋਂਦਾ ਕੋਈ ਨਹੀਂ। ਸੋ ਅੱਜ ਕੱਲ੍ਹ ਪਰਿਵਾਰਕ ਰਿਸ਼ਤੇ ਜਿਹੜੇ ਆ ਉਹ ਖਤਮ ਹੁੰਦੇ ਜਾ ਰਹੇ ਆ ਜਾਂ ਖਤਮ ਹੋ ਗਏ। ਤੇ ਜਿਹੜੇ ਵਪਾਰਕ ਰਿਸ਼ਤੇ ਆ ਉਹ ਤਾਂ ਪਹਿਲਾਂ ਵੀ ਸੀ, ਅੱਜ ਵੀ ਸੀ, ਉਹਦੇ ਤੇ ਅਸੀਂ ਬਹੁਤੀ ਗੱਲ ਨਹੀਂ ਕਰਨੀ। ਵਪਾਰ ਪਹਿਲਾਂ ਵੀ ਹੁੰਦਾ ਸੀ, ਅੱਜ ਵੀ ਹੁੰਦਾ ਸੀ, ਦੋਸਤਾਨਾ ਸੰਬੰਧ ਹੁੰਦੇ ਸੀ, ਬਸ ਕੰਮ ਕਾਰ ਤੱਕ ਸੀਮਤ। ਉਹਦੇ ਵਿੱਚੋਂ ਕਈ ਵਾਰੀ ਸਾਡੇ ਸਮਾਜਿਕ ਰਿਸ਼ਤੇ ਵੀ ਬਣ ਜਾਂਦੇ, ਰੂਹਾਨੀ ਰਿਸ਼ਤੇ ਵੀ ਬਣ ਜਾਂਦੇ, ਪਰ ਜ਼ਿਆਦਾ ਗੱਲ ਰੂਹਾਨੀ ਰਿਸ਼ਤਿਆਂ ਬਾਰੇ। ਉਹ ਰਿਸ਼ਤੇ, ਉਹ ਦੋਸਤ ਜਾਂ ਉਹ ਸਾਡੇ ਇਸ ਸਮਾਜ ਚੋਂ ਜਿਹੜੇ ਲੋਕ, ਜਿਹਨੂੰ ਤੁਸੀਂ ਆਪਣੇ ਮੁਸ਼ਕਲ ਵੇਲੇ ਕੋਈ ਵੀ ਗੱਲ ਨਾ ਦੱਸੋ, ਉਹਦੇ ਤੋਂ ਭਾਵੇਂ ਪਰਦਾ ਉਹਲਾ ਰੱਖ ਲਓ, ਪਰ ਅਗਲਾ ਬੰਦਾ ਹਰ ਵਾਰੀ ਤੁਹਾਡੇ ਨਾਲ ਡਟ ਕੇ ਖੜ੍ਹੇ ਹੋਣ ਦੇ ਲਈ ਤਿਆਰ ਰਹਿੰਦਾ। ਮੇਰੀ ਜ਼ਿੰਦਗੀ 'ਚ ਵੀ ਅਜਿਹੇ ਰੂਹਾਨੀ ਰਿਸ਼ਤੇ ਬਹੁਤ ਨੇ, ਖਾਸ ਕਰਕੇ ਸਾਡੇ ਸ਼ਹਿਰ ਹੁਸ਼ਿਆਰਪੁਰ ਤੋਂ ਸਾਡੇ ਪ੍ਰੈਸ, ਸਾਡੇ ਮੀਡੀਆ ਕਰਮੀ। ਉਹਦੇ ਵਿੱਚੋਂ ਵੈਸੇ ਤਾਂ ਸਾਰੇ ਬੜੇ ਚੰਗੇ ਆ, ਮਾੜਾ ਕੋਈ ਨਹੀਂ, ਪਰ ਉਹਦੇ ਵਿੱਚੋਂ ਜੇ ਮੈਂ ਸੱਚੀਓਂ ਕਹਾਂ ਤੇ ਦੋ, ਤਿੰਨ ਜਾਂ ਚਾਰ ਜਣੇ ਉਹ ਆ ਜਿਨ੍ਹਾਂ ਨਾਲ ਮੇਰੇ ਰੂਹਾਨੀ ਰਿਸ਼ਤੇ ਬਣ ਗਏ, ਜਿਨ੍ਹਾਂ ਤੋਂ ਮੈਂ ਕਈ ਵਾਰੀ ਓਹਲਾ ਪਰਦਾ ਵੀ ਰੱਖ ਲੈਂਦਾ ਕਿਸੇ ਗੱਲ ਦਾ ਵੀ ਯਾਰ ਪਹਿਲਾਂ ਹੀ ਸਾਰੇ ਬਹੁਤ ਔਕੜਾਂ ਮੁਸ਼ਕਲਾਂ ਦੇ ਵਿੱਚ ਰਹਿੰਦੇ ਨੇ ਅੱਜ ਕੱਲ੍ਹ, ਮਹਿੰਗਾਈ ਵੀ ਹੈ, ਬਿਮਾਰੀਆਂ ਦਾ ਦੌਰ ਹੈ, ਸਟਰਗਲ ਵੀ ਹੈ, ਹੋਰ ਬੜਾ ਕੁਛ। ਤੇ ਉਹਦੇ ਵਿੱਚ ਵੀ ਮੈਂ ਉਹਨਾਂ ਤੋਂ ਕਦੇ ਪਰਦਾ ਰੱਖ ਲਵਾਂ ਤਾਂ ਵੀ ਉਹਨਾਂ ਨੂੰ ਕਿਤੋਂ ਨਾ ਕਿਤੋਂ ਮੇਰੀ ਕੋਈ ਗੱਲ ਪਤਾ ਲੱਗ ਜਾਏ ਕਿ ਇਹ ਮੁਸੀਬਤ 'ਚ ਆ, ਇਹ ਕਿਸੇ ਕਸ਼ਟ 'ਚ ਆ, ਕਿਸੇ ਸਟ੍ਰੈਸ 'ਚ ਆ, ਕਿਸੇ ਟੈਨਸ਼ਨ 'ਚ ਆ, ਉਹ ਆਪ ਮੇਰੇ ਨਾਲ ਸੰਪਰਕ ਕਰਕੇ ਤੇ ਮੈਨੂੰ ਜਿਵੇਂ ਕਹਿ ਲਓ ਕਿ ਪਲਕਾਂ ਤੇ ਬਿਠਾ ਲੈਂਦੇ ਆ।
ਸੋ ਇਹੋ ਜਿਹੇ ਰੂਹਾਨੀ ਰਿਸ਼ਤੇ, ਕਮੈਂਟ ਕਰਕੇ ਦੱਸਿਓ ਤੁਹਾਡੇ ਵੀ ਰੂਹਾਨੀ ਰਿਸ਼ਤੇ ਹੈਗੇ ਨੇ, ਚਾਹੇ ਉਹ ਦੋਸਤ ਨੇ, ਚਾਹੇ ਦੋਸਤ ਦੇ ਅੱਗੇ ਰਿਸ਼ਤੇਦਾਰ ਜਾਂ ਦੋਸਤ ਕੌਣ ਹੈ ਉਹਦੇ ਬਾਰੇ ਜ਼ਿਕਰ ਜ਼ਰੂਰ ਕਰਿਓ, ਉਹਨੂੰ ਟੈਗ ਕਰਿਓ ਵੀਡੀਓ ਤੇ ਉਹਨੂੰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਉਹਨਾਂ ਦਾ ਨਾਮ ਜਿਹੜਾ ਜ਼ਰੂਰ ਲਿਖਿਓ। ਔਰ ਰੂਹਾਨੀ ਰਿਸ਼ਤੇ ਜਿਹੜੇ ਆ ਅੱਜ ਕੱਲ੍ਹ ਉਹ ਸਭ ਤੋਂ ਜ਼ਿਆਦਾ ਨਿਭਦੇ ਨੇ, ਉਹ ਸਭ ਤੋਂ ਜ਼ਿਆਦਾ ਜ਼ਿਆਦਾ ਮੁਸੀਬਤ ਵੇਲੇ ਖੜ੍ਹਦੇ ਨੇ। ਪਰਿਵਾਰਕ ਰਿਸ਼ਤੇ ਜਿਹੜੇ ਆ ਉਹ ਜਾਂ ਤਾਂ ਮੈਂ ਗੱਲ ਕੀਤੀ ਵੀ ਖਤਮ ਹੋ ਗਏ ਨੇ ਜਾਂ ਖਤਮ ਹੁੰਦੇ ਜਾ ਰਹੇ ਨੇ। ਉਹਦਾ ਇੱਕ ਕਾਰਨ ਇਹ ਵੀ ਆ ਪਰਿਵਾਰਾਂ ਦੇ ਛੋਟੇ ਹੋਣਾ, ਕਿਉਂਕਿ ਪਹਿਲਾਂ ਤਿੰਨ ਬੱਚੇ ਕਿਹਾ ਜਾਂਦਾ ਸੀਗਾ ਵੀ ਹੋਣੇ ਚਾਹੀਦੇ ਆ, ਫਿਰ ਦੋ ਬੱਚਿਆਂ ਦੀ ਗੱਲ ਆ ਗਈ, ਫਿਰ ਪਿਛਲੇ 10 ਕੁ ਸਾਲ ਤੋਂ ਹੋ ਗਿਆ ਵੀ ਇੱਕ ਬੱਚਾ ਹੋਣਾ ਚਾਹੀਦਾ। ਸੋ ਜਦੋਂ ਇੱਕ ਬੱਚਾ ਹੋਣਾ ਤੇ ਉਹਦੇ ਨਾ ਚਾਚਾ, ਨਾ ਤਾਇਆ, ਨਾ ਕੋਈ ਹੋਰ ਕੋਈ ਉਹਦਾ ਭੈਣ ਭਾਈ, ਤੇ ਉਹ ਇੱਕ ਕਾਰਨ ਇਹ ਵੀ ਰਿਹਾ ਇੱਕ ਖਲਾਅ ਦਾ। ਪਰ ਕਿਤੇ ਨਾ ਕਿਤੇ ਜਿਵੇਂ ਜਿਵੇਂ ਜ਼ਿੰਦਗੀ 'ਚ ਅਸੀਂ ਐਡਵਾਂਸ ਹੁੰਦੇ ਗਏ, ਅਸੀਂ ਐਡਵਾਂਸ ਨਹੀਂ ਹੁੰਦੇ ਗਏ, ਬਲਕਿ ਅਸੀਂ ਆਪਣੇ ਆਪ ਨੂੰ ਆਪਣੇ ਕਲਚਰ ਨਾਲੋਂ, ਆਪਣੇ ਪਰਿਵਾਰਾਂ ਨਾਲੋਂ, ਆਪਣੇ ਰਿਸ਼ਤੇਦਾਰੀਆਂ ਨਾਲੋਂ, ਆਪਣੇ ਸੱਭਿਆਚਾਰ ਨਾਲੋਂ, ਆਪਣੇ ਸਮਾਜ ਨਾਲੋਂ ਅਸੀਂ ਤੋੜਦੇ ਗਏ, ਦੂਰ ਹੁੰਦੇ ਗਏ। ਹਾਲਾਂਕਿ ਦੂਰ ਹੋਣ ਦਾ ਮਤਲਬ ਇਹ ਨਹੀਂ ਵੀ ਅਸੀਂ ਕਿਤੇ ਦੂਰ ਚਲੇ ਗਏ ਤਾਂ ਰਿਸ਼ਤੇਦਾਰ ਸਾਡੇ ਕਿਤੇ ਹੋਰ ਸ਼ਹਿਰ ਜਾ ਕੇ ਵੱਸ ਗਏ, ਉੱਥੇ ਹੀ ਨੇ, ਜਾਂ ਕਈ ਵਾਰ ਮਜਬੂਰੀ ਵਸ ਕਿਸੇ ਹੋਰ ਸ਼ਹਿਰ ਜਾਣਾ ਪੈਂਦਾ, ਪਰ ਅਸੀਂ ਮਿਲਣੋਂ ਗਿਲਣੋਂ ਗਏ, ਅਸੀਂ ਸੁੱਖ ਦੁੱਖ ਦੇ ਵਿੱਚ ਇੱਕ ਦੂਜੇ ਦੇ ਸਾਂਝੀ ਬਣਨ ਤੋਂ ਗਏ, ਅਸੀਂ ਉਹਨਾਂ ਚੀਜ਼ਾਂ ਤੋਂ ਮੁੱਕਰ ਗਏ, ਉਹਨਾਂ ਗੱਲਾਂ ਤੋਂ ਜਿਹੜੇ ਸਾਡੇ ਬਜ਼ੁਰਗ ਜਿਹੜੇ ਆ ਸਾਨੂੰ ਸਿਖਾ ਕੇ ਗਏ ਜਾਂ ਜਿਹੜੀਆਂ ਗੱਲਾਂ ਅਸੀਂ ਦੇਖੀਆਂ, ਹੰਢਾਈਆਂ, ਅਸੀਂ ਉਸ ਸਮੇਂ ਤੋਂ ਆਪਣੇ ਆਪ ਨੂੰ ਦੂਰ ਹੁੰਦੇ ਗਏ, ਦੂਰ ਕਰਦੇ ਗਏ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀਗਾ। ਤੁਹਾਡੇ ਕੀ ਵਿਚਾਰ ਨੇ, ਤੁਹਾਡੇ ਕੀ ਤਜਰਬੇ ਨੇ, ਜ਼ਰੂਰ ਸੁਨੇਹੇ ਘੱਲਿਓ। ਤੇ ਮੇਰੀ ਇਹ ਅਪੀਲ ਬੇਨਤੀ ਵੀ ਆ ਕਿ ਆਓ ਅਸੀਂ ਜਿਵੇਂ ਸਾਡੇ ਬਜ਼ੁਰਗ ਦੂਰ ਤੱਕ ਮਿਲਦੇ ਗਿਲਦੇ ਹੁੰਦੇ ਸੀ ਰਿਸ਼ਤੇਦਾਰੀਆਂ 'ਚ, ਉਵੇਂ ਪੁਰਾਣੀਆਂ ਰਿਸ਼ਤੇਦਾਰੀਆਂ ਨਾਲ ਮਿਲਣਾ ਗਿਲਣਾ ਸ਼ੁਰੂ ਕਰੀਏ। ਇੱਕ ਕੋਸ਼ਿਸ਼ ਕਰੀਏ, ਮੈਂ ਵੀ ਇਹ ਕਰ ਰਿਹਾ, ਕਈ ਰੁੱਸੇ ਹੋਏ, ਨਾਰਾਜ਼ ਹੋਏ ਰਿਸ਼ਤੇਦਾਰਾਂ ਨਾਲ ਸੰਪਰਕ ਕਰਨਾ, ਉਹਨਾਂ ਨੂੰ ਗੁੱਡ ਮਾਰਨਿੰਗ ਭੇਜਣੀ, ਉਹਨਾਂ ਦਾ ਹਾਲ ਚਾਲ ਪੁੱਛਣਾ, ਉਹਨਾਂ ਦੇ ਘਰ ਜਾਣਾ। ਜੇ ਤੁਹਾਨੂੰ ਉੱਥੋਂ ਪੋਜ਼ੀਟਿਵ ਵਾਈਬ ਆਉਂਦੀ ਹੈ ਜਾਂ ਲੱਗਦਾ ਕਿ ਯਾਰ ਬਹੁਤ ਸਾਲ ਬਾਅਦ ਅਸੀਂ ਉੱਥੇ ਗਏ ਜਾਂ ਉਹ ਸਾਡੇ ਘਰ ਆਏ, ਪਹਿਲ ਕੀਤੀ ਹੈ, ਤੇ ਆਓ ਰਲ ਮਿਲ ਕੇ ਫਿਰ ਰਹੀਏ, ਇਹ ਕੋਸ਼ਿਸ਼ ਕਰੋ। ਜਦੋਂ ਤੁਹਾਨੂੰ ਲੱਗੇ ਕਿ ਨਹੀਂ, ਅਗਲਾ ਪਹਿਲਾਂ ਵਰਗਾ ਹੀ ਹੈ, ਨਹੀਂ ਤੁਹਾਨੂੰ ਝੱਲਦਾ, ਨਹੀਂ ਤੁਹਾਨੂੰ ਥਾਂ ਦਿੰਦਾ ਆਪਣੇ ਘਰ ਦੇ ਵਿੱਚ, ਆਪਣੇ ਦਿਲ ਦੇ ਵਿੱਚ, ਬਹੁਤਾ ਨਹੀਂ ਗਲ ਨਾਲ ਲਾਉਂਦਾ, ਤਾਂ ਫਿਰ ਤੁਸੀਂ ਪਹਿਲਾਂ ਦੀ ਤਰ੍ਹਾਂ ਦੂਰੀ ਬਣਾ ਲਓ, ਕਿਉਂਕਿ ਸਾਡੇ ਕੋਲ, ਤੁਹਾਡੇ ਕੋਲ ਬਹੁਤ ਸਾਰੇ ਰੂਹਾਨੀ ਰਿਸ਼ਤੇ ਜਿਹੜੇ ਬਣ ਜਾਂਦੇ ਨੇ ਦੋਸਤਾਂ ਦੇ ਵਿੱਚੋਂ, ਸਮਾਜ ਦੇ ਵਿੱਚੋਂ, ਆਂਢ ਗੁਆਂਢ ਦੇ ਵਿੱਚੋਂ। ਸੋ ਉਹਨਾਂ ਰੂਹਾਨੀ ਰਿਸ਼ਤਿਆਂ ਨੂੰ ਸੰਭਾਲ ਕੇ ਰੱਖਿਓ ਔਰ ਕਦੇ ਵੀ ਉਹਨਾਂ ਦੇ ਨਾਲ ਕੋਈ ਮਤਲਬ ਪ੍ਰਸਤੀ ਨਾ ਕਰਿਓ, ਕਦੇ ਵੀ ਉਹਨਾਂ ਦੇ ਕੋਈ ਨਾਲ ਚਲਾਕੀ ਨਾ ਕਰਿਓ। ਸਮਝ ਲਓ ਕਿ ਉਹ ਤੁਹਾਨੂੰ ਜਿਉਂਦੇ ਜਾਗਦੇ ਤੁਰਦੇ ਫਿਰਦੇ ਉਸ ਪਰਮਾਤਮਾ ਨੇ ਤੁਹਾਨੂੰ ਇਹ ਤੁਰਦੇ ਫਿਰਦੇ ਜਿਹੜੇ ਆ ਹੀਰੇ ਦਿੱਤੇ ਹੋਏ ਨੇ ਔਰ ਇਹਨਾਂ ਦਾ ਮੁੱਲ ਕੋਈ ਨਹੀਂ। ਜਿੱਥੇ ਤੁਸੀਂ ਆਵਾਜ਼ ਮਾਰਦੇ ਹੋ, ਇਹ ਹੀਰੇ ਖੜ੍ਹਦੇ ਨੇ ਤੁਹਾਡੇ ਨਾਲ। ਇਹਨਾਂ ਹੀਰਿਆਂ ਨੂੰ ਬਿਲਕੁਲ ਨਾ ਗਵਾਇਓ ਔਰ ਨਾਲ ਦੀ ਨਾਲ ਜਿਹੜਾ ਆ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਮੈਂਟ ਕਰਿਓ, ਚੈਨਲ ਨੂੰ ਲਾਈਕ ਤੇ ਫੋਲੋ ਤੇ ਸਬਸਕ੍ਰਾਈਬ ਕਰਿਓ। ਵੀਡੀਓ ਪਹਿਲੇ ਲੰਬੀ ਹੋ ਰਹੀ ਹੈ, ਮੈਂ ਕਿਹਾ ਸੀ 7-8 ਮਿੰਟ ਦੇ ਵਿੱਚ ਨਿਬੇੜਾਂਗੇ ਤੇ 10 ਮਿੰਟ ਦੀ ਵੀਡੀਓ ਹੋ ਚੱਲੀ ਆ। ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ ਤੇ ਰਿਸ਼ਤਿਆਂ ਬਾਰੇ ਤੁਹਾਡਾ ਕੀ ਤਜਰਬਾ, ਤੁਸੀਂ ਕੀ ਜਿਹੜਾ ਸੋਚਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਆਪਣੇ ਦੋਸਤ ਨੂੰ, ਮੈਨੂੰ ਯਾਨੀ ਗੋਬਿੰਦ ਸਿੰਘ ਨੂੰ ਦਿਓ ਇਜਾਜ਼ਤ। ਰੱਬ ਰਾਖਾ।